ਵਧੀਆ ਦੇਖੋ ਗੱਲ ਹੋਣ ਵਾਲੀ ਹੈ ਲੋਕਾਂ ਨੇ ਮਨ ਬਣਾਇਆ ਬਹੁਤ ਵੱਡਾ ਫਤਵਾ ਮਿਲਿਆ ਸਾਨੂੰ ਪੂਰੀ ਉਮੀਦ ਆ ਕਿ ਘੰਟੇ ਡੇਢ ਘੰਟੇ ਤੱਕ ਬਰਨਾਲੇ ਦੇ ਵਿੱਚ ਕਮਲ ਦਾ ਫੁੱਲ ਖਿਲੇਗਾ ਕੋਈ ਟੱਕਰ ਨਹੀਂ ਜੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਦੀ ਨੀਰ ਪੱਥਰ ਅੱਜ ਰੱਖਿਆ ਜਾਣਾ ਬਰਨਾਲੇ ਤੋਂ ਇਸ ਵਾਰ ਕੀ ਲੱਗਦਾ ਹੈ ਦੇਖੋ ਲੱਗਦਾ ਹੈ ਕਿ ਲੋਕਾਂ ਨੂੰ ਪਤਾ ਕਿ ਜਿਹੜੀ ਐਡੀ ਵੱਡੀ ਆਮ ਆਦਮੀ ਪਾਰਟੀ ਦਾ ਐਡਾ ਵੱਡਾ ਮੰਡੇਟ ਦਿੱਤਾ ਸੀ ਜਿਹੜੀ ਗੱਲਾਂ ਤੇ ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀ ਅਸੀਂ ਵਿਕਾਸ ਕਰਾਵਾਂਗੇ ਇੱਕ ਵੀ ਗੱਲ ਤੇ ਪੂਰਾ ਨਹੀਂ ਉਤਰੇ ਕੋਈ ਵਾਅਦਾ ਪੂਰਾ ਨਹੀਂ ਹੋਇਆ ਸੋ ਲੋਕਾਂ ਨੇ ਇਸ ਵਾਰੀ ਆਮ ਆਦਮੀ ਪਾਰਟੀ ਨੂੰ ਨਕਾਰ ਦੇਣਾ ਲੋਕਾਂ ਨੂੰ ਪਤਾ ਲੱਗ ਗਿਆ ਜਿਹੜੇ ਸੂਬੇ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਉੱਥੇ ਵਿਕਾਸ ਹੁੰਦਾ ਸੋ ਕਮਲ ਦਾ ਫੁੱਲ ਬਰਨਾਲੇ ਤੋਂ ਖਿਲ ਜਾਣਾ ਆ ਘੰਟੇ ਡੇਢ ਘੰਟੇ 'ਚ ਆਉਣ ਵਾਲੀ ਸਰਕਾਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹੋਏਗੀ ਆਪਣੇ ਦੇ ਕੇ ਜੀਵਾਲੇ ਤੇ ਆਈ ਸੀ ਉਹਨਾਂ ਨੇ ਬਰਨਾਲਾ ਪਾਸੇ ਨੂੰ ਆ ਕੇ ਇਹ ਪਾਰਕ ਨਹੀਂ ਬਣਾਉਂਦੇ ਕੰਮ ਨਹੀਂ ਹੁੰਦਾ ਦੇਖੋ ਗੱਲ ਇਹ ਆ ਉਹ ਤਾਂ ਥ੍ਰੈਟ ਕਰਦੇ ਆ ਵੋਟ ਨਹੀਂ ਪਾਉਣੀ ਤਾਂ ਕੰਮ ਨਹੀਂ ਹੋਣਾ ਅਸਤਾ ਸਭ ਲੋਕਾਂ ਦੇ ਨਾਲ ਖੜਦੇ ਆ ਅਸਤਾ ਕਹਿੰਦਾ ਲੋਕਾਂ ਨੂੰ ਆਪ ਇਹ ਇੱਕ ਡੈਮੋਕਰੈਟਿਕ ਰਾਈਟ ਆ ਹਰੇਕ ਦਾ ਜਿਹਦੇ ਜਿਹਦੇ ਕੰਮ ਹੋਣਗੇ ਉਹਦੀ ਵੋਟ ਪਵੇਗੀ